ਠੀਕ ਹੈ।
ਉਹਨਾਂ ਨੇ ਪੇਂਟਿੰਗ ਖਿੱਚਣੀ ਹੋਣੀ ਹੈ ਤੇਰੀ ਕੋਈ ਹੈਗੀ ਬਣਾਈ ਹੋਈ? ਸੁਣਾ ਦੇ ਇਹਨੂੰ ਤਾਂ ਇਸ਼ਕ ਦੀ ਬਣਾਈ ਹੋਈ।
ਅੱਜ ਸੰਡੇ ਆ ਤਾਂ ਵੀ ਇਹਨਾਂ ਦੀ ਸਟੱਡੀ ਲੱਗਦੀ ਹੈਗੀ ਦੋ ਘੰਟੇ ਦਸ ਤੋਂ ਬਾਰਾਂ। ਆ ਸਾਹਮਣੇ ਇਹਨਾਂ ਦੇ ਅਕੈਡਮਿਕ ਨੇ।
ਦੇਖੀ ਫੋਟੋ।
ਉਸ ਤੋਂ ਬਾਅਦ ਤੁਸੀਂ ਦੇਖੋ ਕਿੰਨਾ ਘੈਂਟ ਵਿਊ ਆ।
ਫੋਟੋਗ੍ਰਾਫਰ ਹੈ ਕਿ ਨਹੀਂ? ਯਾਦ ਰਹਿੰਦਾ ਵੀ ਇਹ ਵੀ ਨਹੀਂ ਉਹ ਫੋਟੋ
ਵਾਹ ਜੀ ਵਾਹ।
ਉੱਥੋਂ ਉਹਨੂੰ ਕਹਿੰਦਾ ਫੋਟੋ ਖਿੱਚਣੀ ਸੀ ਛੱਤ ਦੀ ਪਾਸੇ ਬਲੈਕ ਸੀ ਗੋਲਡ।
ਤੁਸੀਂ ਵੀ ਸਟੱਡੀ ਕਰ ਰਹੇ ਹੋ ਜੀ? ਸਟੱਡੀ ਕਰ ਰਹੇ ਹੋ?
नहीं नहीं, गेम्स की रिपोर्टिंग है ना, आज हमारे स्कूल में कैंप्स हैं कबड्डी के, तो उसकी रिपोर्टिंग है, बच्चे आएंगे तो फिर उनके फॉर्म्स वगैरह फिल करने हैं।
ਅੱਛਾ। ਠੀਕ ਹੈ, ਠੀਕ।
ਨਹੀਂ ਲੈ ਜੀ।
ਆ ਵੀ ਅਕੈਡਮਿਕ ਨੇਗੇ ਤੇ ਹੱਦ ਤੋਂ ਵੱਧ ਭਰਾਵੋ ਉਰੇ ਸਫਾਈ ਆ। ਲਿਫਾਫੇ ਉਰੇ ਬੈਨ ਨੇਗੇ। ਇੱਥੇ ਇਹਨਾਂ ਦਾ ਪੁਰਾਣਾ ਕਲਚਰ ਦਿਖਾਇਆ ਹੋਇਆ, ਜਿਵੇਂ ਆਪਾਂ ਪੰਜਾਬ 'ਚ ਦਿਖਾਉਂਦੇ ਹੈਗੇ। ਆਹ ਦੇਖੋ, ਸਿਹਰੇ ਲੱਗੇ ਹੋਏ ਨੇਗੇ, ਕੋਈ ਵਿਆਹ ਵਗੈਰਾ ਹੋ ਰਿਹਾ। ਆਹਾ ਢੋਲ ਜਿਹੇ ਵਜਾ ਰਹੇ ਨੇਗੇ। ਆਹ ਘਰ ਆ ਗਿਆ ਤੇ ਆਹ ਇਹਨਾਂ ਦੇ ਬੈਂਡ ਮਾਸਟਰ। ਉਸ ਤੋਂ ਬਾਅਦ ਆਹ ਸਾਰਾ ਇਹਨਾਂ ਦਾ ਕਲਚਰ ਵਿਖਾਇਆ ਹੋਇਆ। ਸਭ ਤੋਂ ਜਿਹੜੀ ਖੂਬਸੂਰਤ ਗੱਲ, ਆਪਾਂ ਸ਼ਿਮਲੇ ਜਾਂਦੇ ਹੈਗੇ ਤਾਂ ਉੱਥੇ ਆਹ ਕੈਪ, ਆਹ ਡਰੈਸ ਪਾ ਕੇ ਫੋਟੋ ਲੋਕ ਉਹਨੇ ਖਿਚਾਉਂਦੇ ਨੇਗੇ। ਸਾਰਾ ਕੁਛ ਦਨ ਕਿ ਇਹਨਾਂ ਦਾ ਵਿਖਾਇਆ ਹੋਇਆ ਉਰੇ ਇਹਦੇ ਵਿੱਚ। ਮਹਾਭਾਰਤ, ਭਾਰਤ ਕੀ ਬੇਟੀਆਂ, ਨੰਬਰ ਇੱਕ ਤੇ ਸੁਸ਼ਮਾ ਸਵਰਾਜ। ਤੁਸੀਂ ਸਾਰਿਆਂ ਦੇ ਫੋਟੋਆਂ, ਚਿਹਰੇ ਪਛਾਣ ਸਕਦੇ ਹੋ। ਪੋਲੀਟੀਸ਼ਨ, ਸਪੋਰਟਸ, ਇੰਜੀਨੀਅਰ, ਰਾਸ਼ਟਰਪਤੀ। ਉਸ ਤੋਂ ਬਾਅਦ ਆਹ ਆ ਗਏ ਨੈਸ਼ਨਲ ਹੀਰੋ, ਆਰਮੀ ਦੇ ਜਵਾਨ। ਮਾਂ ਦੇ ਪੁੱਤ ਕੁੱਜੇ 'ਚ ਸਮੁੰਦਰ ਨੂੰ ਪਰੋਈ ਬੈਠੇ ਨੇ ਇਹ।
ਤੇ ਆਹ ਸਾਰਾ ਕਲਚਰ ਵਿਖਾਇਆ ਹੋਇਆ ਇਹਦੇ 'ਚ ਇਹਨਾਂ ਦਾ। ਆਹ ਤੁਸੀਂ ਦੇਖੋ, ਸਾਰੀ ਡਰੈਸਸ, ਧੁੱਪ ਜੀ ਪੈ ਰਹੀ ਆ। ਤੇ ਆਹ ਸਾਰੇ ਤੁਸੀਂ ਦੇਖੋ, ਇਹਨਾਂ ਦਾ ਡਰੈਸ ਹੈ ਇਹਨਾਂ ਦੀ। ਤੇ ਆਪਣੇ ਨਾਲ ਤਾਂ ਉਹੀ ਕੱਪੜਿਆਂ ਦੇ ਬਾਹਰ ਹੋਏ ਫਿਰਦੇ ਨੇਗੇ। ਆਹ ਦੇਖੋ ਤੁਸੀਂ, ਆਹ ਇਹਨਾਂ ਦਾ ਕਲਚਰ ਆ। ਆਹ ਵੀ ਕਲਚਰ ਵਿਖਾਇਆ ਹੋਇਆ ਬੱਚਿਆਂ ਦਾ, ਪੁਰਾਣਾ ਕਲਚਰ। ਆਹ ਡਰੈਸ ਇਹਨਾਂ ਦੀ, ਪੂਰੇ ਕੱਪੜੇ ਇਹਨਾਂ ਦੇ। ਉਸ ਤੋਂ ਬਾਅਦ ਆਹ ਪੁਰਾਣੀ ਸੱਭਿਅਤਾ ਵਿਖਾਈ ਵੀ ਆ। ਆਹ ਸਾਰਾ ਕੁਛ। ਤਾਹਾਂ ਬੀਬੀ ਦੁੱਧ ਰਿੜਕਦੀ ਆ ਤੇ ਉਹ ਚੱਲਦੀ ਆ ਮਧਾਣੀ। ਆਹ ਚਰਖਾ ਘੁੰਮਦਾ। ਇੱਧਰ ਫੁਲਕਾਰੀ ਬਣਾਈ ਜਾਂਦੀ ਆ। ਆਹ ਟੋਕਰੀ। ਤੇ ਆਹ ਚੀਜ਼ਾਂ, ਯਾਨੀ ਕਿ ਪੂਰੀ ਗਰੀਨਰੀ ਹਰ ਇੱਕ ਰੂਮ 'ਚ, ਹਰ ਇੱਕ ਕਲਾਸਰੂਮ ਦੇ ਵਿੱਚ। ਆਹ ਇਹਨਾਂ ਦਾ ਹਾਲ ਹੈਗਾ ਤੇ ਤੁਸੀਂ ਸਾਹਮਣੇ ਦੇਖ ਸਕਦੇ ਹੋ। ਆਹ ਬਾਲਕੋਨੀ ਵਗੈਰਾ ਆ ਗਈ। ਤੇ ਮਹਾਤਮਾ ਬੁੱਧ ਜੀ ਤੇ Bhagat Singh, P M P M School for Raising India, Kunhar Solan. ਆਹ ਸਾਹਮਣੇ ਪੂਰੀ ਘੈਂਟ ਸੀਨਰੀ ਬਣਾਈ ਹੋਈ ਆ।